ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਸਾਰਿਆਂ ਨੂੰ। ਅੱਜ ਨਵਾਂ ਸਾਲ ਦੋ ਹਜ਼ਾਰ ਪੱਚੀ ਦੇ ਪਹਿਲੇ ਦਿਨ ਚੱਲਿਆ ਜੀ ਡਿਊਟੀ ਤੇ, ਕਿਉਂਕਿ ਅੱਜ ਸਾਡੀ ਡਿਊਟੀ ਓਪਨ ਹੋਈ ਹੈ। ਤੇ ਅੱਜ ਦਾ ਵੀਲੌਗ ਤੁਹਾਨੂੰ ਦਿਖਾਉਂਦੇ ਆ, ਅੱਜ ਦਾ ਸ਼ੁਰੂਆਤ ਕਿਵੇਂ ਹੁੰਦੀ ਹੈ ਤੇ ਅੱਜ ਦਾ ਦਿਨ ਕਿਵੇਂ ਲੰਘਦਾ। ਚੜ੍ਹਦੀ ਕਲਾ ਦੇ ਵਿੱਚ ਰਹੋ, ਅੱਗੇ ਅੱਗੇ ਵਾਚ ਕਰਦੇ ਜਾਓ ਤੇ ਕਿਵੇਂ ਚੱਲਦਾ ਅੱਜ ਦਾ ਦਿਨ। ਆਓ ਜੀ। ਲਓ ਜੀ, ਹੁਣ ਰਹੇ ਆਪਾਂ ਸ਼ਹਿਰ ਤੋਂ ਨਿਕਲ ਬਾਹਰ ਬਾਹਰ ਨਿਕਲ ਰਹੇ ਹਾਂ ਤੇ ਬਾਹਰ ਤੋਂ ਚੱਲਦੇ ਹਾਂ ਆਪਾਂ ਉਧਰ ਨੂੰ ਤੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਨਾਲ ਦੀ ਨਾਲ ਫੌਗ ਤੇ ਰਸਤਾ। ਫਿਲਹਾਲ ਫੌਗ ਕਲੀਅਰ ਹੁੰਦੀ ਜਾ ਰਹੀ ਹੈ ਤੇ ਨਾਲ ਦਿਖਾਵਾਂਗੇ ਤੁਹਾਨੂੰ ਦੋ ਹਜ਼ਾਰ ਪੱਚੀ ਦੀਆਂ ਮਿੱਠੀਆਂ ਮਿੱਠੀਆਂ ਰੌਣਕਾਂ। ਲਓ ਜੀ, ਦੇਖੋ ਸਪੀਡੀਆਂ ਆਉਂਦੀਆਂ ਗੱਡੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ। ਸਾਹਮਣੇ ਲਓ ਜੀ ਫਰੂਟਾਂ ਦੀ ਦੁਕਾਨ। ਹੁਣ ਹੋ ਗਏ ਆਪਾਂ ਲੈਫਟ। ਅੱਜ ਜੀ, ਅੱਜ ਜੀ, ਲੰਘ ਜੋ ਜੀ, ਲੰਘ ਜੋ ਜੀ। ਫਿਲਹਾਲ ਸ਼ਹਿਰ ਦੇ ਵਿੱਚ ਤਾਂ ਠੀਕ ਠਾਕ ਹੈ ਜੀ, ਗਾਹਾਂ ਜਾ ਕੇ ਦੇਖਦੇ ਹਾਂ ਆਪਾਂ ਕਿੱਦਾਂ ਦਾ ਮੌਸਮ ਹੈ। ਫੌਗ ਵੈਸੇ ਅੱਜ ਘੱਟ ਹੈ, ਅੱਜ ਘੱਟ ਹੈ। ਅੱਜ ਤੋਂ ਸੰਸਥਾਵਾਂ ਨੇ ਜਿਹੜੀਆਂ, ਖਾਸ ਕਰਕੇ ਐਜੂਕੇਸ਼ਨ ਸੰਸਥਾਵਾਂ ਨੇ, ਉਹ ਅੱਜ ਖੁੱਲ੍ਹੀਆਂ ਨੇ। ਦੋ ਹਜ਼ਾਰ ਪੱਚੀ ਦਾ ਪਹਿਲਾ ਦਿਨ ਹੈ ਪੰਜਾਬ ਦੇ ਵਿੱਚ ਐਜੂਕੇਸ਼ਨ ਸੰਸਥਾਵਾਂ ਦੇ ਖੁੱਲ੍ਹਣ ਦਾ। ਲਓ ਜੀ, ਉੜ ਗਈ ਜੀ ਫੌਗ। ਇੱਥੋਂ ਤਾਂ ਉੜ ਗਈ, ਗਾਹਾਂ ਜਾ ਕੇ ਦੇਖਦੇ ਹਾਂ ਆਪਾਂ। ਇੱਥੋਂ ਤਾਂ ਫੌਗ ਗਈ ਜੀ ਉੜ। ਅੱਗੇ ਦੇਖਦੇ ਹਾਂ ਆਪਾਂ ਕਿੱਦਾਂ ਹਾਲ ਚਾਲ ਨੇ। ਆਜੋ ਜੀ ਬਾਈ ਜੀ, ਆਜੋ ਜੀ, ਆਜੋ ਜੀ, ਲੰਘ ਜੋ ਜੀ, ਆਜੋ ਜੀ, ਲੰਘ ਜੋ ਜੀ।
ਲਓ ਜੀ, ਹੋ ਗਈ ਫੌਗ ਸ਼ੁਰੂ। ਆਪਾਂ ਵੀ ਲਈਏ ਲਾਈਟਾਂ ਲਾ। ਗੱਡੀ ਦੀਆਂ ਲਾਈਟਾਂ ਕਰਨੀਆਂ ਆਪਾਂ ਨੇ ਔਨ, ਤੇ ਤੁਸੀਂ ਦੇਖਦੇ ਜਾਇਓ ਸਾਹਮਣੇ ਤੇ ਖੱਬੇ ਸੱਜੇ ਦਾ ਨਜ਼ਾਰਾ। ਲਓ ਜੀ, ਲਓ ਜੀ, ਲੰਘ ਚੱਲੇ ਆਪਾਂ ਗੇਟ, ਤੇ ਗੱਡੀ ਨੇ ਦਿੱਤਾ ਆਪਾਂ ਨੂੰ ਇਸ਼ਾਰਾ। ਕਦ ਦਿੱਤਾ? ਹਵਾ ਘੱਟ ਦਾ ਦਿੱਤਾ ਜੀ। ਸੱਜੇ ਟਾਇਰ ਦੇ ਵਿੱਚ ਆਪਾਂ ਨੂੰ ਹਵਾ ਘੱਟ ਦੱਸ ਰਹੀ ਹੈ ਗੱਡੀ, ਬੈਕ ਵਾਲੇ ਟਾਇਰ ਦੇ ਵਿੱਚ ਥੋੜੀ ਜਿਹੀ। ਲਓ ਜੀ, ਦੇਖੋ ਫੌਗ ਦੇ ਨਜ਼ਾਰੇ। ਨਜ਼ਾਰੇ ਤਾਂ ਕੀ ਕਹਿ ਸਕਦੇ ਹਾਂ ਆਪਾਂ ਇਹਨੂੰ। ਇੱਕ ਤਾਂ ਕਣਕਾਂ ਨੂੰ ਪਾਣੀ ਲੱਗਿਆ ਹੋਇਆ ਹੁਣ ਤਾਜ਼ਾ ਤਾਜ਼ਾ ਹੈ ਨਾ, ਇੱਕ ਉਹਦੇ ਕਰਕੇ, ਇੱਕ ਵੈਸੇ ਵੀ ਫੌਗ ਹੈਗੀ ਹੈ ਤੇ ਕੰਡੈਂਸੇਸ਼ਨ ਆ ਜਿਹੜੀ ਉਹ ਜ਼ਿਆਦਾ ਵੱਧ ਜਾਂਦੀ ਹੈ। ਇੱਕ ਤਾਂ ਫੌਗ ਦੀ ਨਮੀ ਤੇ ਦੂਸਰਾ ਪਾਣੀ ਜਿਹੜਾ ਥੱਲੇ ਲੱਗਿਆ ਹੋਇਆ। ਦੇਖੋ ਜੀ, ਬਹੁਤ ਜ਼ਿਆਦਾ ਹੋ ਗਈ ਇੱਥੇ ਆ ਕੇ, ਹੈ ਨਾ। ਉਹ ਆਪਾਂ ਹਾਲੇ ਚੱਲ ਰਹੇ ਹਾਂ ਚਾਲੀ ਦੀ ਸਪੀਡ ਤੇ ਜਾ ਰਹੇ ਹਾਂ ਜੀ ਆਪਾਂ। ਹੋਪ ਤੁਹਾਨੂੰ ਇੱਥੇ ਤੱਕ ਕਾਫੀ ਵਧੀਆ ਲੱਗਿਆ ਹੋਵੇਗਾ। ਤੇ ਥੋੜ੍ਹਾ ਹੁਣ ਆਪਾਂ ਕੈਮਰਾ ਹੈਗਾ ਘੁਮਾਇਆ ਤੇ ਸ਼ਾਇਦ ਤੁਸੀਂ ਮੈਨੂੰ ਦੇਖ ਪਾ ਰਹੇ ਹੋ। ਲਓ ਜੀ, ਲਾਈਟਾਂ ਲੱਗੀਆਂ ਹੋਈਆਂ ਨੇ, ਸਿਗਨਲ ਔਨ ਨੇ। ਓਕੇ ਜੀ, ਮਿਲਦੇ ਹਾਂ ਫਿਰ ਆਪਾਂ, ਕਰਦੇ ਹਾਂ ਦਿਨ ਪੂਰਾ ਸਾਂਝਾ ਸਾਰਾ ਤੁਹਾਡੇ ਨਾਲ। Thank you, thank you for watching. Keep watching and keep enjoying. Thank you so much. ਲਓ ਜੀ ਮਿੱਤਰੋ, ਉਸ ਦਿਨ ਰਹਿ ਗਿਆ ਸੀ ਆਪਣਾ ਬਲੌਗ ਅਧੂਰਾ ਤੇ ਅੱਜ ਆਪਾਂ ਕਰਦੇ ਹਾਂ ਪੂਰਾ। ਅੱਜ ਤੁਹਾਨੂੰ ਦਿਖਾਉਂਦੇ ਹਾਂ ਮੌਸਮ ਦਾ ਹਾਲ ਤੇ ਹਨਾ ਮਨ ਕੀਤਾ ਚਲੋ ਦਿਖਾਈਏ ਸਾਨੂੰ। ਲਓ ਜੀ, ਲਓ ਜੀ, ਆਹ ਰੇੜਾ ਨਿਕਲ ਗਿਆ ਆਪਣੇ ਕੋਲੇ ਦੀ ਤੇ ਹੁਣ ਦਿਖਾਉਂਦੇ ਜਾਵਾਂਗੇ ਤੁਹਾਨੂੰ ਫੌਗ ਦੇ ਨਾਲ ਨਾਲ।
ਦੇਖੋ ਦੇਖੋ ਗੱਡੀ ਓਵਰਟੇਕ ਕਰਨੀ ਵੀ ਥੋੜ੍ਹੀ ਤੁਹਾਨੂੰ ਦੱਸਦੇ ਹਾਂ। ਰੇਹੜੇ ਦੇ ਕੋਲੇ ਦੇ ਕਦੇ ਵੀ ਗੱਡੀ ਓਵਰਟੇਕ ਕਰਨ ਦੀ ਕਾਹਲੀ ਨਾ ਕਰੋ। ਦੇਖੋ ਮੇਰਾ ਬਾਈ ਜਾਂਦਾ, ਅੱਛਾ ਅੱਛਾ ਮੁੜਨਾ ਸੀ ਨੇ, ਸੌਰੀ ਸੌਰੀ ਸੌਰੀ। ਦੇਖੋ ਦੋ ਮਿੰਟ ਦਾ ਸਬਰ ਨਹੀਂ ਹੈਗਾ ਸਾਡੇ ਤੇ। ਫੌਗ ਦੇਖੋ ਜੀ ਫੌਗ, ਤੇ ਗੱਡੀ ਦੀ ਸਪੀਡ ਵੀ ਤੁਹਾਨੂੰ ਦਿਖਾ ਦਿੰਦੇ ਆ। ਆ ਜਾ ਰਹੀ ਹੈ ਗੱਡੀ ਆਪਣੀ ਇੰਨੀ ਸਪੀਡ ਤੇ। ਤੇ driving ਤਾਂ ਦੇਖੋ ਗੱਡੀ ਆ ਰਹੀ ਹੈ, ਸਾਹਮਣੇ ਲਾਈਟਾਂ ਲੱਗੀਆਂ ਹੋਈਆਂ ਨੇ, ਠੀਕ ਹੈ ਫੌਗ, ਕਿਉਂਕਿ ਥੋੜ੍ਹਾ ਜਿਹਾ ਨਾ ਰਿਹਾਇਸ਼ ਵਾਲਾ ਏਰੀਆ, ਇਹਦੇ ਕਰਕੇ ਇੱਥੇ ਜ਼ਿਆਦਾ ਫੌਗ ਨਹੀਂ ਲੱਗ ਰਹੀ ਹੈਗੀ। ਦੇਖਦੇ ਜਾਓ ਜੀ ਫੌਗ ਹੀ ਫੌਗ। ਚਲੋ ਫਿਰ ਵੀ ਇਸ ਵਾਰ ਪੰਜਾਬ ਦੇ ਵਿੱਚ ਉਨੀ ਜ਼ਿਆਦਾ ਫੌਗ ਨਹੀਂ। ਦੇਖੋ ਸ਼ੀਸ਼ੇ 'ਤੇ ਜੰਮਣਾ ਸ਼ੁਰੂ ਹੋ ਗਿਆ, ਤੇ ਸ਼ੀਸ਼ੇ ਤੋਂ ਆਪਾਂ ਲਾਹਾਂਗੇ ਕਿਵੇਂ ਇਹ ਵੀ ਤੁਹਾਨੂੰ ਹੁਣ ਆਪਾਂ ਥੋੜ੍ਹਾ ਜਿਹਾ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਪਰ ਫਿਰ ਵੀ ਜਿੰਨਾ ਕੁ ਹੋ ਸਕੇ ਆਪਾਂ ਜ਼ਰੂਰ ਦਿਖਾਵਾਂਗੇ ਸ਼ੀਸ਼ੇ ਤੋਂ ਫੌਗ ਕਿਵੇਂ ਲਾਉਂਦੀ ਲਾਹੀਦੀ ਹੈ ਜੇ ਜੰਮੀ ਤਾਂ। ਫਿਲਹਾਲ ਤਾਂ ਠੀਕ ਠਾਕ ਹੈ ਪ੍ਰੋਗਰਾਮ। ਉਸ ਦਿਨ ਮੇਰੇ ਵੀਰੋ ਆਪਣਾ ਬਲੌਗ ਥੋੜ੍ਹਾ ਜਿਹਾ ਅਧੂਰਾ ਰਹਿ ਗਿਆ ਸੀ ਨਾ, ਤੇ ਕਈ ਵਾਰੀ ਹੈ ਨਾ ਕੁਛ ਕਾਰਨ ਬਣ ਜਾਂਦੇ ਨੇ, ਥੋੜ੍ਹਾ ਜਿਹਾ ਸਿਹਤ ਡਾਊਨ ਹੋ ਗਈ ਸੀ ਤੇ ਗੱਡੀਆਂ ਬਹੁਤ ਜ਼ਿਆਦਾ ਚੱਲ ਰਹੀਆਂ ਨੇ, ਟ੍ਰੈਫਿਕ ਪਤਾ ਹੀ ਆਪਾਂ ਨੂੰ ਸੁਬਾਹ ਸੁਬਾਹ ਕਿੰਨੀ ਹੁੰਦੀ ਹੈ। ਤੇ ਆਹ ਮੇਰਾ ਵੀਰ ਆਪਾਂ ਨੂੰ ਓਵਰਟੇਕ ਕਰ ਗਿਆ ਸੀਗਾ। ਆਹ ਮੋੜ ਆ ਜੀ, ਇੱਥੇ ਕੂਣੀ ਮੋੜ ਆ, ਬਹੁਤ ਘਾਤਕ ਮੋੜ ਆ। ਤੇ ਕਿਉਂਕਿ ਇੱਕ ਕੋਈ ਚੀਜ਼ ਇੰਨੀ ਉਹ ਤਾਂ ਨਹੀਂ ਹੁੰਦੀ ਹੈਗੀ, ਮਾੜੀ ਤਾਂ ਨਹੀਂ ਹੁੰਦੀ ਕੋਈ ਚੀਜ਼, ਜਾਂ ਵਹਿਮ ਭਰਮ ਲਾਈਏ ਆਪਾਂ। ਇੱਥੇ ਐਕਸੀਡੈਂਟ ਕਾਫੀ ਹੁੰਦੇ ਨੇ ਕਿਉਂਕਿ ਕੂਣੀ ਮੋੜ ਹੈ। ਕੂਣੀ ਮੋੜ 'ਤੇ ਆਪਾਂ ਕੀ ਕਰ ਜਾਂਦੇ ਹਾਂ, ਆਪਾਂ ਅਣਗਹਿਲੀ ਕਰ ਜਾਂਦੇ ਹਾਂ। ਅਣਗਹਿਲੀ ਕਰਕੇ ਹੀ ਐਕਸੀਡੈਂਟ ਮੋਸਟਲੀ ਨੇ ਜਿਹੜੇ ਹੁੰਦੇ ਨੇ। ਤੇ ਵੱਧ ਤੋਂ ਵੱਧ ਪਿਆਰ ਦਿਓ ਜੀ ਵਲੋਗਸ ਨੂੰ, ਇਹ ਤੋਂ ਵਧੀਆ ਵਧੀਆ ਵਲੋਗਸ ਵੀ ਆਪਾਂ ਲੈ ਕੇ ਆਵਾਂਗੇ। ਪਰਮਾਤਮਾ ਨੇ ਇਜਾਜ਼ਤ ਦਿੱਤੀ, ਵਾਹਿਗੁਰੂ ਨੇ ਤੰਦਰੁਸਤੀ ਬਖਸ਼ੀ, ਵਧੀਆ ਵਧੀਆ ਹੈ ਨਾ ਜਾਣਕਾਰੀ ਵਾਲੇ, ਨੌਲੇਜ ਵਾਲੇ ਵਲੋਗ ਆਪਾਂ ਲੈ ਕੇ ਆਵਾਂਗੇ। ਤੇ ਅਗਲਾ ਵਲੋਗ ਜਿਹੜਾ ਆਪਣਾ ਛੇਤੀ ਆਉਣ ਵਾਲਾ ਵੱਡੇ ਘੱਲੂਘਾਰੇ 'ਤੇ, ਉਸ ਇਤਿਹਾਸਕ ਸਥਾਨ 'ਤੇ। ਦੇਖੋ ਜੀ ਬਿਲਕੁਲ ਪੁੱਠੇ ਪਾਸੇ ਆ ਰਿਹਾ ਸੀ ਬੰਦਾ, ਦੱਸੋ ਫਿਰ ਐਕਸੀਡੈਂਟ ਕਿਵੇਂ ਨਹੀਂ ਹੋਣਗੇ। ਤੇ ਛੇਤੀ ਹੀ ਆਪਾਂ ਵਲੋਗ ਲੈ ਕੇ ਆ ਰਹੇ ਹਾਂ ਉਹ, ਤੇ ਥੋੜ੍ਹਾ ਸਮਾਂ ਜ਼ਰੂਰ ਲੱਗੂਗਾ, ਪਰ ਪੂਰੀ ਸਿੱਖ ਇਤਿਹਾਸ ਦੀ ਜਾਣਕਾਰੀ ਦੇ ਹੈ ਨਾ ਸੰਪੂਰਨ ਮੈਂ ਸਹੀ ਤਰੀਕੇ ਨਾਲ, ਬਿਲਕੁਲ ਸਹੀ ਢੰਗ ਦੇ ਨਾਲ ਜਿੰਨਾ ਹੋ ਸਕਦਾ ਉਨਾ ਆਪਾਂ ਸਹੀ ਅੰਕੜੇ, ਸਹੀ ਸੂਚਨਾਵਾਂ, ਸਹੀ ਇਤਿਹਾਸ ਹੈ ਜਿਹੜਾ ਉਹ ਪੇਸ਼ ਕਰ ਸਕੀਏ। ਜ਼ਰੂਰ ਲੈ ਕੇ ਆਵਾਂਗੇ, ਥੋੜ੍ਹਾ ਸਮਾਂ ਜ਼ਰੂਰ ਲੱਗ ਸਕਦਾ, ਪਰ ਤੁਹਾਡੇ ਲਈ ਉਹ ਵਲੋਗ ਜ਼ਰੂਰ ਆਊਗਾ। ਤੋ ਧੰਨਵਾਦ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ।
ਚੜ੍ਹਦੀ ਕਲਾ 'ਚ ਰਹੋ, ਖੁਸ਼ ਰਹੋ, ਹੱਸਦੇ ਰਹੋ, ਮੁਸਕਰਾਉਂਦੇ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਮਿਲਦੇ ਹਾਂ ਜੀ ਅਗਲੇ ਵਲੌਗ ਦੇ ਵਿੱਚ। ਤਦ ਤੱਕ ਇਸ ਵਲੌਗ ਨੂੰ ਪਿਆਰ ਦਿਓ। Thank you, bye bye.